ਵੈਗੁਰੂ ਜੀ ਦਾ ਖਾਲਸਾ ਸ੍ਰੀ ਵੈਗੁਰੂ ਜੀ ਦੀ ਫਤਿਹ ਸੋ ਪੰਜਾਬ ਵਾਸੀਓ ਸਭ ਤੋਂ ਪਹਿਲਾਂ ਆਹ ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣੋ ਅਸੀਂ ਠੇਕੇ ਵਾਲੇ ਆਊਟਸੋਰਸਿੰਗ ਤੇ ਰੱਖੇ ਹੋਏ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ 15 15 16 16 ਸਾਲ ਤੋਂ ਹੁਣ ਤਾਂ ਓਵਰ ਏਜ ਵੀ ਹੋ ਗਏ ਕਈ ਉਹ ਸਾਰਾ ਕੁਝ ਬੰਦ ਕਰਾਂਗੇ ਸਰਕਾਰ ਵੱਲੋਂ ਰੱਖਾਂਗੇ ਸਰਕਾਰ ਤਾਂ 1000 ਪੈਸੇ ਦਿੰਦੀ ਹੈ ਜੀ ਉਹਨਾਂ ਨੂੰ ਖਾਂਦਾ ਤਾਂ ਠੇਕੇਦਾਰ ਆ ਨਾ ਵਿੱਚ ਠੇਕੇਦਾਰ ਨੂੰ ਬਾਹਰ ਕੱਢੋ ਠੇਕੇਦਾਰ ਕੌਣ ਹੈ 90 95% ਲੀਡਰਾਂ ਦੇ ਫੇਵਰਿਟ ਤੇ ਰਿਸ਼ਤੇਦਾਰ ਨੇ ਇਹਨਾਂ ਦੇ ਰਿਸ਼ਤੇਦਾਰ ਨੇ ਉਹ ਸਾਰੇ ਲੜੇ ਹੋਏ ਨੇ ਅਸੀਂ ਪੰਜਾਬ ਰੋਡ ਵਿੱਚ ਪਣਵਸ ਪੀ ਆਰਟੀਸੀ ਵਿਭਾਗ ਦੇ ਵਿੱਚ ਲਗਭਗ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਊਟਸੋਰਸਿੰਗ ਠੇਕੇ ਤੇ ਅਸੀਂ ਜੋ ਕੰਮ ਕਰ ਰਹੇ ਹਾਂਗੇ ਬਿਲਕੁਲ ਘੱਟ ਤਨਖਾਹਾਂ ਤੇ ਅਸੀਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਅਸੀਂ ਆਊਟਸੋਰਸਿੰਗ ਮੁਲਾਜ਼ਮਾਂ ਨੇ ਚਾਹੇ ਕਿਸੇ ਵੀ ਵਿਭਾਗ ਦੀ ਸੀ ਅਸੀਂ ਸਭ ਤੋਂ ਵੱਧ ਜਸ਼ਨ ਮਨਾਇਆ ਸੀਗਾ ਕਿ ਚਲੋ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਸਾਡੇ ਵਿਭਾਗ ਦੀਆਂ ਮੰਗਾਂ ਨੇ ਵੀ ਉਹ ਕਿਤਨਾ ਕਿਤੇ ਜਾ ਕੇ ਉਹਨਾਂ ਦੇ ਜਿਹੜੇ ਸਾਡੇ ਮਸਲੇ ਆ ਵੀ ਹੱਲ ਹੋਣਗੇ ਪਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਪਹਿਲੀਆਂ ਸਰਕਾਰਾਂ ਵਾਂਗ ਝੂਠੀ ਸਾਬਤ ਹੋਈ ਹੈਗੀ ਅਸੀਂ ਲੋਕਾਂ ਦੀ ਵੀ ਖੱਜਲ ਖਵਾਰੀ ਨਾ ਹੋਵੇ ਲੋਕਾਂ ਨੂੰ ਮੋਕ ਰੱਖਦੇ ਹੋਏ ਅਸੀਂ ਪੰਜਾਬ ਸਰਕਾਰ ਨੂੰ ਪੀਆਰਟੀਸੀ ਦੀ ਮੈਨੇਜਮੈਂਟ ਨੂੰ ਟਰਾਂਸਪੋਰਟ ਸੈਕਟਰੀ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ ਵੀ ਸਾਡੀਆਂ ਆਹ ਮੰਗਾਂ ਨਹੀਂ ਵੀ ਇਹਨਾਂ ਦਾ ਹੱਲ ਕੀਤਾ ਜਾ ਵੀ ਨਹੀਂ ਸਾਨੂੰ ਮਜਬੂਰਨ ਤੌਰ ਤੇ ਧਰਨੇ ਮਜਾਰੇ ਜਾਂ ਹੜਤਾਲ ਦਾ ਜਿਹੜਾ ਪ੍ਰੋਗਰਾਮ ਉਹ ਕਰਨਾ ਪਊਗਾ ਤਾਂ ਸਾਡੀ ਕੱਲ 2 2 ਜਨਵਰੀ ਨੂੰ ਚੰਡੀਗੜ੍ਹ ਵਿਕੇ ਟ੍ਰਾਂਸਪੋਰਟ ਮੰਤਰੀ ਨਾਲ ਮੀਟਿੰਗ ਹੋਈ ਸੀਗੀ ਉਹਨਾਂ ਨੇ ਜਿਹੜੀ ਸਾਡੀ ਮੰਗਾਂ ਨੂੰ ਅੱਖਾਂ ਤੋਂ ਪਰੋਕੇ ਕੀਤਾ ਮਤਲਬ ਕਿ ਮੰਨਣ ਤੋਂ ਜਵਾਬ ਦਿੱਤਾ ਜਿਹੜੇ ਸਰਕਾਰ ਵਾਂ ਤੋਂ ਪਹਿਲਾਂ ਸਾਡੇ ਧਰਨੇ ਦੇ ਵਿੱਚ ਆ ਕੇ ਕਹਿ ਕੇ ਜਾਂਦੇ ਸੀਗੇ ਵੀ ਛੋਡੀਆਂ ਮੰਗਾਂ ਨੇ ਜਿਹੜੀਆਂ ਜਾਇਜ਼ ਨੇਗੀਆਂ ਵੀ ਇਹਨਾਂ ਦਾ ਸੀ ਸਰਕਾਰ ਵੱਨ ਤੇ ਹੱਲ ਕਰਾਂਗੇ ਪਰ ਇਹ ਪਿਛਲੇ ਸਰਕਾਰਾਂ ਵਾਂਗ ਇਨ੍ਹਾਂ ਸਰਕਾਰਾਂ ਨੇ ਵੀ ਸਾਡੀਆਂ ਮੰਗਾਂ ਮੰਨਣ ਤੋਂ ਇਨਕਾਰ ਕਰਤਾ ਸੋ ਅਸੀਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆਂਗੇ ਕਿ 6 7 8 ਜਨਵਰੀ ਨੂੰ ਜਿਹੜੇ ਪੰਜਾਬ ਰੋਡ ਵਿੱਚ ਪਾਣ ਬਸ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਨੇ ਉਹ ਹੜਤਾਲ ਤੇ ਜਾ ਰਹੇ ਨੇ ਬੱਸਾਂ ਦਾ ਮੁਕੰਮਲ ਚੱਕਾ ਜਾਮ ਹੋਣਾਗਾ ਸੋ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈਗੀ ਵੀ ਸਾਡਾ ਇਸ ਲੜਾਈ ਦੇ ਵਿੱਚ ਸਾਡਾ ਸਾਥ ਦਿਓ ਕਿਉਂਕਿ ਅਸੀਂ ਪਿਛਲੇ ਥੋੜੇ ਪਿੰਡਾਂ ਦੀ ਧੀਆਂ ਪੁੱਤਾਂਗੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਠੇਕੇ ਦੇ ਜਾਂ ਕੱਚੇ ਕਹਿ ਸਕਦੇ ਆਂ ਆਪਾਂ ਵੀ ਕੰਮ ਕਰ ਰਹੇ ਆਂ ਘੱਟ ਤਨਖਾਹ ਤੇ 6 7 8 ਜਨਵਰੀ ਸਾਡੀ ਜੋ ਹੜਤਾਲ ਹੈ ਉਹ ਹੋਣ ਜਾ ਰਹੀ ਹੈਗੀ ਸੋ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆਂਗੇ ਵੀ ਸਾਡਾ ਇਸ ਹੜਤਾਲ ਦੇ ਵਿੱਚ ਸਾਥ ਦਿਓ ਤੇ ਇੱਕ ਅਸੀਂ ਬੇਨਤੀ ਹੋਰ ਕਰਦੇ ਆਂਗੇ ਵੀ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਸਾਡੇ ਧਰਨਿਆਂ ਦੇ ਵਿੱਚ ਵੀ ਆ ਕੇ ਗੱਲਗੇ ਜਾਂਦੇ ਰਹੇ ਸੀਗੇ ਤੇ ਸਾਡੀ ਇੱਕ ਜਲੰਧਰ ਵਿਖੇ ਕਵਾਨਾ ਹੋਟਲ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਨਿਮਾਨ ਨਾਲ ਮੀਟਿੰਗ ਵੀ ਹੋਈ ਸੀ ਉਹਨਾਂ ਨੇ ਕਿਹਾ ਦੀ ਜਿਹੜੀ ਤੁਹਾਡੀਆਂ ਮੰਗਾਂ ਨੇ ਕਿ ਚਾਹ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ ਚਾਹੇ ਵਿਭਾਗਾਂ ਨੂੰ ਬਚਾਉਣ ਦੀ ਮੰਗ ਹੈ ਚਾਹੇ ਤੁਹਾਡੀਆਂ ਹੋਰ ਵੀ ਜਿਹੜੀਆਂ ਵੀ ਮੰਗਾਂ ਨੇ ਉਹ ਬਿਲਕੁਲ ਜਾਇਜ਼ ਨੇ ਵੀ ਸੋ ਉਹਨਾਂ ਦੇ ਕੁ ਮਹੀਨੇ ਦੇ ਵਿੱਚ ਹੱਲ ਕਰ ਦਾਂਗੇ ਪਰ ਮੁੱਖ ਮੰਤਰੀ ਸਾਹਿਬ ਜੀ ਤੁਹਾਡੀ ਜਿਹੜੀ ਗੱਲ ਹੈ ਤੁਹਾਡੇ ਆਪਣਾ ਟਰਾਂਸਪੋਰਟ ਮੰਤਰੀ ਨਹੀਂ ਮੰਨ ਰਿਹਾ ਟਰਾਂਸਪੋਰਟ ਸੈਕਟਰੀ ਨਹੀਂ ਮੰਨ ਰਹੇ ਸੋ ਅਸੀਂ ਉਸੇ ਰੋਸ ਵਜੋਂ 6 7 8 ਜਨਵਰੀ ਨੂੰ ਅਸੀਂ ਜੋ ਹੜਤਾਲ ਤੇ ਜਾ ਰਹਿਆਂਗੇ ਸੋ ਪੰਜਾਬ ਵਾਸੀਆਂ ਤੋਂ ਕਾਲਸ ਤੇ ਇੱਕ ਉਮੀਦ ਵੀ ਕਰਦੇ ਆਂ ਵੀ ਸਾਡਾ ਇਸ ਹੜਤਾਲ ਦੇ ਵਿੱਚ ਸਾਥ ਦਿਓ ਤੇ ਇੱਕ ਸਰਕਾਰ ਨੂੰ ਵੀ ਬੇਨਤੀ ਕਰਦੇ ਆਂ ਜਿਹੜੀ ਸਾਡੀ ਮੰਗ ਹੈ ਪਿਉ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ